ਪਰਮਾਤਮਾ ਕਰੇ, ਰੱਬ ਕਰੇ, ਇਸ ਦੁਨੀਆ ਦੇ ਉੱਤੇ ਕਦੇ ਵੀ ਕੋਈ ਇਕੱਲਾ ਨਾ ਹੋਵੇ। ਹਰ ਕਿਸੇ ਦਾ ਕੋਈ ਨਾ ਕੋਈ ਜੀਣ ਦਾ ਸਹਾਰਾ, ਦੁੱਖ ਸੁੱਖ ਦਾ ਸਾਥੀ ਜ਼ਰੂਰ ਹੋਵੇ, ਕੋਈ ਨਾ ਕੋਈ ਹਮਸਫਰ ਜਾਂ ਸਿਰ ਤੇ ਛਾਇਆ ਕਿਸੇ ਨਾ ਕਿਸੇ ਦੀ ਜ਼ਰੂਰ ਹੋਵੇ। ਪਰ ਜਿਹੜਾ ਇਨਸਾਨ ਸਾਰਿਆਂ ਦੇ ਵਿੱਚ ਵਿਚਰ ਕੇ, ਦੁਨੀਆ ਦੇ ਵਿੱਚ ਵਿਚਰ ਕੇ, ਸਾਰਿਆਂ ਦੇ ਵਿੱਚ ਰਹਿ ਕੇ ਵੀ ਇਕੱਲਾ ਆਪਣੇ ਆਪ ਨਾਲ ਗੱਲਾਂ ਕਰਦਾ ਆ, ਉਹ ਇਨਸਾਨ ਪਾਗਲ ਨਹੀਂ ਹੁੰਦਾ। ਉਹ ਇਨਸਾਨ ਅੰਦਰੋਂ ਬਹੁਤ ਮਜ਼ਬੂਤ ਹੁੰਦਾ ਔਰ ਬਹੁਤ ਸੂਝਵਾਨ ਹੁੰਦਾ ਆ, ਕਿਉਂਕਿ ਆਪਣੇ ਆਪ ਨਾਲੋਂ ਚੰਗਾ ਤੁਹਾਡਾ ਹੋਰ ਕੋਈ ਵੀ ਦੋਸਤ ਨਹੀਂ ਹੁੰਦਾ। ਨਿੱਕੀ ਨਿੱਕੀ ਗੱਲ ਦੀ ਲੋਕਾਂ ਕੋਲੋਂ ਸਲਾਹ ਲੈਣ ਦੇ ਨਾਲੋਂ ਆਪਣੇ ਆਪ ਨਾਲ ਸਲਾਹ ਕਰੋ, ਕੀ ਚੰਗਾ ਕੀ ਮਾੜਾ, ਆਪਣੇ ਆਪ ਨਾਲ ਗੱਲਾਂ ਕਰੋ। ਕਈ ਇਨਸਾਨ ਦੇਖੇ ਆ ਕਿ ਗੱਲਾਂ ਗੱਲਾਂ ਦੇ ਵਿੱਚ ਆਪਣੇ ਮਾਂ ਪਿਓ ਨਾਲ, ਆਪਣੇ ਭੈਣ ਭਰਾਵਾਂ ਨਾਲ, ਆਪਣੇ ਦੋਸਤਾਂ ਨਾਲ ਗੱਲਾਂ ਕਰਦੇ ਆ ਕਿ ਹਾਂ, ਇਹ ਮੇਰੇ ਸਾਹਮਣੇ ਖੜਾ, ਮੈਂ ਇਹਨਾਂ ਨਾਲ ਗੱਲ ਕਰ ਰਹੀ ਹਾਂ। ਔਰ ਕਈ ਇੰਨੀ ਉੱਚੀ ਬੁੱਧੀ ਵਾਲੇ ਹੁੰਦੇ, ਕਈ ਪਰਮਾਤਮਾ ਨਾਲ ਵੀ ਗੱਲਾਂ ਕਰਦੇ ਆ। ਇਹ ਤਾਂ ਚਲੋ ਬਹੁਤ ਤਾਂਹ ਦੀ ਗੱਲ ਆ, ਇੱਥੋਂ ਤੱਕ ਤਾਂ ਕੋਈ ਵਿਰਲਾ ਹੀ ਪਹੁੰਚ ਸਕਦਾ, ਕੋਈ ਭਾਗਾਂ ਵਾਲਾ ਹੀ। ਸੋ ਜਿਹੜਾ ਇਨਸਾਨ ਇਕੱਲਾ ਗੱਲਾਂ ਕਰਦਾ ਆਪਣੇ ਆਪ ਨਾਲ, ਆਪਣੀ ਆਤਮਾ ਦੇ ਨਾਲ, ਉਹ ਬਹੁਤ ਸੂਝਵਾਨ ਇਨਸਾਨ ਹੁੰਦਾ। ਤੇ ਫੇਰ ਉਸ ਇਨਸਾਨ ਨੂੰ ਨਾ ਤਾਂ ਹਨੇਰੇ ਤੋਂ ਡਰ ਲੱਗਦਾ, ਨਾ ਉਹਨੂੰ ਇਕੱਲੇਪਣ ਨਾਲ ਡਰ ਲੱਗਦਾ ਆ, ਉਹਨੂੰ ਕਿਸੇ ਤੋਂ ਵੀ ਡਰ ਨਹੀਂ ਫੇਰ ਲੱਗਦਾ। ਉਹ ਨਾ ਨਿਧੜਕ ਹੋ ਜਾਂਦਾ ਕਿ ਹਾਂ, ਮੇਰੇ ਨਾਲ ਕੋਈ ਹੈਗਾ ਵਾ। ਆਪਣੇ ਆਪ ਦਾ ਸਹਾਰਾ ਆਪ ਬਣੋ ਔਰ ਇਹ ਮਹਿਸੂਸ ਕਰੋ ਕਿ ਸਾਡੇ ਨਾਲ ਪਰਮਾਤਮਾ ਹਰ ਵਕਤ ਵਾ। ਦੁਨੀਆ ਦੇ ਵਿੱਚ ਵਿਚਰੋ, ਪਰ ਨਿੱਕੀ ਨਿੱਕੀ ਗੱਲ ਲੋਕਾਂ ਕੋਲ ਨਾ ਸ਼ੇਅਰ ਕਰੋ। ਹੱਥ 'ਚ ਫੋਨ ਆ, ਮਾੜੀ ਜਿਹੀ ਗੱਲ ਹੋਈ ਫਲਾਣੇ ਨੂੰ ਫੋਨ ਲਾਤਾ, ਮਾੜੀ ਜਿਹੀ ਗੱਲ ਹੋਈ ਉਹਨੂੰ ਫੋਨ ਲਾਤਾ, ਉਹ ਗੱਲਾਂ ਬਾਤਾਂ ਇਹ ਉਹ। ਉਹਦੇ ਨਾਲੋਂ ਚੰਗਾ ਆ ਆਪਣੇ ਆਪ ਨਾਲ ਰਹੋ, ਆਪਣੇ ਆਪ ਨਾਲ ਜ਼ਿੰਦਗੀ ਜੀ ਕੇ ਦੇਖੋ ਤੇ ਸਹੀ ਕਿੰਨਾ ਆਨੰਦ ਆਉਂਦਾ ਆ। ਗੱਲਾਂ ਕਰੋ, ਸਾਰਿਆਂ ਨਾਲ ਹੱਸੋ, ਖੇਡੋ, ਦੁੱਖ ਸੁੱਖ ਵੀ ਕਰੋ, ਸਭ ਕੁਝ ਕਰੋ, ਪਰ ਅਸਲ ਦੋਸਤ ਜਿਹੜਾ ਤੁਹਾਡਾ ਤੁਸੀਂ ਹੀ ਹੋ, ਹੋਰ ਕੋਈ ਨਹੀਂ। ਕਿਉਂਕਿ ਕਹਿੰਦੇ ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਭਲੇ ਬੁਰੇ ਦੀ ਨਹੀਂ ਕੋਈ ਪਰਖ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ, ਤੇ ਵਕਤ ਭਾਵੀ ਦਾ ਜਿਨ੍ਹਾਂ ਤੇ ਆਣ ਪੈਂਦਾ, ਅੰਮ੍ਰਿਤ ਸਮਝ ਕੇ ਜ਼ਹਿਰ ਵੀ ਚੱਟ ਜਾਂਦੇ, ਅੰਮ੍ਰਿਤ ਸਮਝ ਕੇ ਜ਼ਹਿਰ ਵੀ ਚੱਟ ਜਾਂਦੇ। ਦੁੱਖ ਸੁੱਖ ਜਿਹੜਾ ਆ ਉਹ ਆਪਣੇ ਆਪ ਨੂੰ ਕੱਟਣਾ ਪੈਣਾ ਆ, ਪਰ ਆਪਣੇ ਆਪ ਨਾਲ ਗੱਲ ਕਰਕੇ ਇੱਕ ਅਨੋਖੀ ਜਿਹੀ ਸ਼ਾਂਤੀ ਮਿਲਦੀ ਆ, ਰੂਹ ਨੂੰ ਸਕੂਨ ਮਿਲਦਾ। ਰੋ ਕੇ ਵੀ ਗੱਲਾਂ ਕਰ ਸਕਦੇ ਹਾਂ, ਹੱਸ ਕੇ ਵੀ ਗੱਲਾਂ ਕਰ ਸਕਦੇ ਹਾਂ। ਬਹੁਤ ਆਨੰਦ ਦਾ ਇਹ ਸੀਨ ਵਾ। ਸੋ ਬਾਕੀ ਆਪੋ ਆਪਣੇ ਵਿਚਾਰ ਆ, ਹਰ ਕਿਸੇ ਦੇ ਆਪੋ ਆਪਣਾ ਸੁਭਾਅ ਆ, ਆਪੋ ਆਪਣੀ ਮੱਤ ਵਾ, ਆਪੋ ਆਪਣੇ ਦਿਮਾਗ ਦੇ ਨਾਲ ਹਰ ਕਿਸੇ ਨੇ ਚੱਲਣਾ ਆ, ਪਰ ਇਹ ਚੀਜ਼ ਵੀ ਇੱਕ ਬਹੁਤ ਵਧੀਆ ਚੀਜ਼ ਆ।